ਇਹ ਪੰਥ ਦੀ ਜਿਹੜੀ ਚੜ੍ਹਤ ਹੋ ਰਹੀ ਹੈ, ਉਹਦੇ ਤੋਂ ਸਾਰੇ ਇਹ ਡਰੇ ਪਏ ਨੇ, ਉਹਦੇ ਤੋਂ ਹੀ ਦਿੱਲੀ ਡਰਦੀ ਹੈ। ਅੱਜ ਯਾਰ ਇਹ ਤਾਂ ਖਤਮ ਕਰੀ ਬੈਠੇ ਨੇ ਸਾਰਾ ਕੁਝ। ਇਹ ਤਾਂ ਕਹਿੰਦੇ ਨੇ ਸਿੱਖ ਖਤਮ, ਸਿੱਖ ਆ। ਇਹ ਦਸਮ ਪਾਤਸ਼ਾਹ ਦਾ ਪੰਥ ਹੈ, ਇਹਨੂੰ ਕੋਈ ਮਾਈ ਦਾ ਲਾਲ ਨਹੀਂ ਜੰਮਿਆ ਖਤਮ ਕਰਨ ਵਾਲਾ।
ਪਰ ਤਲਵਾੜਾ ਸਾਹਿਬ, ਆਪਣੇ ਹੀ ਨੇ ਸਭ, ਸਾਰੇ ਦਸਤਾਰਾਂ ਬੰਨ੍ਹਦੇ ਨੇ ਜਿਨ੍ਹਾਂ ਤੇ ਤੁਸੀਂ ਸਵਾਲ ਖੜੇ ਕਰ ਰਹੇ ਹੋ।
ਹਾਂਜੀ।
ਪੰਜਾਬੀ ਨੇ, ਸਿੱਖ ਨੇ, ਦਸਤਾਰਾਂ ਬੰਨ੍ਹਦੇ ਨੇ, ਫਿਰ ਇਹ ਕਿਵੇਂ ਕੰਟਰੋਵਰਸੀ, ਕਲੈਸ਼ ਕਿਵੇਂ?
ਇਹ ਸ਼ੁਰੂ ਤੋਂ ਹੀ ਰਹੇ ਹੀ ਨੇ। ਦਸਮ ਪਾਤਸ਼ਾਹ ਵੇਲੇ ਕਿਤੇ ਹੈ ਨਹੀਂ ਸੀ ਇਹ? ਇਹ ਹੁੰਦੇ ਹੀ ਨੇ ਕੁਛ ਕੁ ਬੰਦੇ, ਹਨਾ, ਜਿਹੜੇ ਪੱਗਾਂ ਵੀ ਬੰਨ੍ਹਦੇ ਨੇ, ਦਾੜੀਆਂ ਵੀ ਰੱਖਦੇ ਨੇ ਤੇ ਪੰਥ ਦਾ ਨੁਕਸਾਨ ਵੀ ਕਰਦੇ ਨੇ। ਇਹ ਹੁੰਦੇ ਨੇ, ਕੋਈ ਗੱਲ ਨਹੀਂ ਇਹਦੇ 'ਚ। ਜਦ ਹਥਿਆਰਬੰਦ ਸੰਘਰਸ਼ ਹੋਇਆ ਜਦ ਵੀ ਹੈਗੇ ਸੀ, ਸੰਤ ਜਰਨੈਲ ਸਿੰਘ ਉਹਨਾਂ ਵੇਲੇ ਵੀ ਹੈਗੇ ਸੀ, ਹਨਾ। ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਇੱਕ ਤਾਕਤਵਰ ਜਥੇਬੰਦੀ ਹੈ, ਮੌਜੂਦਾ ਸਮੇਂ 'ਚ ਸਭ ਤੋਂ ਵੱਡੀ ਜਥੇਬੰਦੀ ਹੈ ਸਿੱਖਾਂ ਦੀ, ਸਿਆਸੀ ਵੀ ਔਰ ਧਾਰਮਿਕ ਵੀ। ਧਾਰਮਿਕ ਐਸਜੀਪੀਸੀ ਹੈ ਤੇ ਸਿਆਸੀ ਸ਼੍ਰੋਮਣੀ ਅਕਾਲੀ ਦਲ ਹੈ। ਆ ਜਿਹੜੇ ਇੱਕ ਹੋਰ ਨੇ ਜਿਨ੍ਹਾਂ ਨੇ ਬਣਾਇਆ ਸੀ ਇੱਕ ਅਕਾਲੀ ਦਲ ਜਿਹਾ, ਗਿਆਨੀ ਹੋਣੀ, ਹਨਾ, ਗਿਆਨੀ ਹੋਣੀ ਸਾਰੇ ਆਏ ਖਿੰਡ ਗਏ ਜਿਵੇਂ ਤੱਕੜੀ ਚੋਂ ਲੱਡੂ ਖਿੰਡ ਜਾਂਦੇ ਨੇ, ਹਨਾ, ਜਿਵੇਂ ਡੱਡੂ ਛੜੱਪੇ ਮਾਰ ਜਾਂਦੇ ਨੇ। ਹੁਣ ਬੀਜੇਪੀ ਨੇ ਮਾਰੀ ਇੱਕ ਘੁਰਕੀ, ਹੁਣ ਕੱਲ ਇਕੱਠੇ ਹੋਏ ਬੈਠੇ ਸੀ ਫੇਰ।
ਉਹ ਬੀਜੇਪੀ ਦੀ ਘੁਰਕੀ?
ਬੀਜੇਪੀ ਦੀ ਘੁਰਕੀ ਆ, ਹੋਰ ਕੀ ਆ? ਖੜ ਕੇ ਤਾਂ ਦੇਖੇ ਉਹ ਗਿਆਨੀ, ਖੜ ਕੇ ਦੇਖ ਲਵੇ। ਗਿਆਨੀ ਦੇ ਕੱਖ ਪੱਲੇ ਨਹੀਂ, ਬੀਜੇਪੀ ਉਹਦੇ ਨਾਲ ਹੈ, ਸਰਕਾਰ ਉਹਦੇ ਨਾਲ ਹੈ, ਤਾਂ ਟਪੂਸੀਆਂ ਮਾਰਦੇ ਨੇ ਇਹ। ਕੁਛ ਨਹੀਂ ਇਹਨਾਂ ਦੇ ਪੱਲੇ ਹੈਗਾ।
ਗਿਆਨੀ ਹਰਪ੍ਰੀਤ ਕਹਿੰਦੇ ਮੈਂ ਵੀ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ, ਸੁਖਬੀਰ ਬਾਦਲ ਵੀ ਛੱਡ ਦੇਣ ਕਹਿੰਦੇ।
ਗਿਆਨੀ ਦੀ ਕੀ ਔਕਾਤ ਹੈ ਜੀ? ਉਹ ਕੱਲ ਪ੍ਰਧਾਨ ਬਣਿਆ ਛੋਟੀ ਜੀ ਪਾਰਟੀ ਦਾ, ਹਲੇ ਉਹਨੇ ਆਪਣਾ ਨਾਮ ਨਹੀਂ ਰੱਖਿਆ ਪਾਰਟੀ ਦਾ। ਉਹ ਕਾਹਤੋਂ ਅਸਤੀਫਾ ਦਊਗਾ? ਉਹਦੀ ਪਾਰਟੀ ਰਜਿਸਟਰਡ ਨਹੀਂ ਹੈਗੀ। ਉਹ ਦੇ ਦੇਵੇ ਅਸਤੀਫਾ, ਰੋਜ਼ ਦੇਵੇ, ਹੱਸ ਕੇ ਦੇਵੇ। ਉਹਨੂੰ ਪੰਥ ਨੇ ਚੁਣਿਆ, ਉਹਨੂੰ 10 ਲੱਖ ਬੰਦੇ ਨੇ ਵੋਟ ਪਾ ਕੇ ਉਹਨੂੰ ਚੁਣਿਆ। ਗਿਆਨੀ ਦੇ ਪੱਲੇ ਕੀ ਹੈ? ਗਿਆਨੀ ਨੂੰ ਤਾਂ ਕੱਲ ਨੂੰ ਲਾਹ ਦੇਣਗੇ, ਬੀਜੇਪੀ ਨੇ ਕਹਿਤਾ। ਸੁਖਬੀਰ ਸਿੰਘ ਬਾਦਲ ਨਾਲ ਗਿਆਨੀ ਦੀ ਤੁਲਨਾ ਨਾ ਕਰਿਆ ਕਰੋ, ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਗਿਆਨੀ ਦੇ ਕੱਲ ਦੀ ਭੂਤਨੀ ਸਿਵਿਆਂ ਚ ਅੱਧ। ਗਿਆਨੀ ਅੱਖਾਂ ਦਿਖਾਊਗਾ ਅਕਾਲੀ ਦਲ ਨੂੰ। ਗਿਆਨੀ ਦੇ ਪੱਲੇ ਕੀ ਹੈ? ਕੋਈ ਗੱਲ ਨਹੀਂ, ਆਉਣ ਦੋ ਇਲੈਕਸ਼ਨ, ਇਹਨੂੰ ਗਿਆਨੀ ਨੂੰ ਵੀ ਦੱਸਾਂਗੇ ਪਤਾ, ਹਰਪ੍ਰੀਤ ਨੂੰ।
ਉਹ ਤਾਂ ਕਹਿੰਦੇ ਅਸੀਂ ਸਭ ਤੋਂ ਬੜੇ ਪੰਥਕ ਹਾਂ।
ਬਿਲਕੁਲ ਨਹੀਂ ਹੈਗਾ ਉਹ ਪੰਥਕ, ਬੀਜੇਪੀ ਦਾ ਚਾਬੀ ਦੇ ਕੇ ਛੱਡਿਆ ਹੋਇਆ ਉਹ। ਉਹਦੇ ਪੱਲੇ ਕੀ ਹੈ? ਪੰਥ ਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਜਿਹਨੂੰ ਮਾਨਤਾ ਹੈ। ਕਿਸੇ ਨੂੰ ਮਾਨਤਾ ਨਹੀਂ ਹੈਗੀ ਹੋਰ ਅਕਾਲੀ ਦਲ ਨੂੰ। ਉਹੀ ਬਣਾ ਲੈਂਦੇ ਨੇ ਜਣਾ ਕਣਾ ਹੀ ਉੱਠ ਕੇ। 15 ਅਕਾਲੀ ਦਲ ਬਣੇ ਸੀ ਪਹਿਲਾਂ ਵੀ, ਕਿਹੜਾ ਰਹਿ ਗਿਆ? ਅਸਲ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਅਕਾਲੀ ਸਿਆਸਤ ਹੈ ਉਹ ਦੋਏ ਨੇ। ਇੱਕ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਈ ਵਾਰ ਸੱਤਾ 'ਚ ਆਇਆ, ਜਿਹੜਾ ਐਸਜੀਪੀਸੀ ਤੇ ਅੱਜ ਤੱਕ ਕਾਬਜ ਹੈ, ਜਾਂ ਉਹ ਕਹਿ ਲਓ ਵੀ ਉਹਨਾਂ ਦੀ ਧਿਰ ਹੈ, ਸੇਵਾ ਕਰ ਰਿਹਾ ਹੈ, ਹਨਾ, ਜੋ ਮਰਜ਼ੀ ਕਹਿ ਲਓ।
ਕਾਬਜ
ਦੂਸਰਾ ਹੈਗਾ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਜਿਹੜਾ ਗਰਮ ਖਿਆਲੀ ਆ, ਜਿਹੜਾ ਸਿੱਖਾਂ ਦੀ ਆਜ਼ਾਦੀ ਦੀ ਗੱਲ ਕਰਦਾ। ਹੋਰ ਬੜੇ ਆਏ ਬੜੇ ਗਏ। ਅਕਾਲੀ ਦਲ ਚਲਾਉਣੇ ਕਿਤੇ ਖਾਲਾ ਜੀ ਦਾ ਵਾੜਾ? ਅਕਾਲੀ ਦਲ ਤਾਂ ਜਥੇਦਾਰ ਗੁਰਚਰਨ ਸਿੰਘ ਟੌਹੜੇ ਤੋਂ ਨਹੀਂ ਚੱਲਿਆ। ਗਿਆਨੀ ਦੇ ਪੱਲੇ ਕੀ ਹੈ? ਗਿਆਨੀ ਕਿੱਥੋਂ ਅਕਾਲੀ ਦਲ ਚਲਾ ਦੂਗਾ? ਅਕਾਲੀ ਦਲ ਤੇ ਗਿਆਨੀ ਦੇ ਘਰ ਤਾਂ 20 ਜਥੇਦਾਰ ਕਿਤੇ ਪ੍ਰਸ਼ਾਦਾ ਛਕਣ ਚਲੇ ਗਏ, ਗਿਆਨੀ ਤੋਂ ਰੋਟੀ ਨਹੀਂ ਖਿਲਾ ਹੋਣੀ।